ਜਿੱਦਾਂ ਮੇਰੇ ਪੁੱਤ ਨੂੰ ਮਾਰਿਆ, ਉਹ ਵੀ ਇਦਾਂ ਹੀ ਨਾਲੇ ਸਿਵਿਆਂ ਦੇ ਜਾਣੀ ਚਾਹੀਦੀ ਆ।
ਵਿਦੇਸ਼ ਦੇ ਵਿੱਚ ਰਹਿ ਰਹੇ ਪਤੀ ਦੀ ਜਾਨ ਨਵਾਂ ਸ਼ਹਿਰ ਦੇ ਪਿੰਡ ਬਖਲੌਰ ਦੇ ਵਿੱਚ ਰਹਿਣ ਵਾਲੀ ਉਸਦੀ ਪਤਨੀ ਦੇ ਵੱਲੋਂ ਲਈ ਗਈ ਹੈ। ਇਸ ਦੇ ਪਿੱਛੇ ਦੀ ਪੂਰੀ ਕਹਾਣੀ ਸਮਝਣ ਤੋਂ ਬਾਅਦ ਤੁਸੀਂ ਜਾਣੋਗੇ ਕਿ ਕਿੰਜ ਕੁੜੀ ਦੀ ਮਾਂ ਆਪਣੇ ਜਵਾਈ ਨੂੰ ਫੋਨ ਕਰ ਕਰਕੇ ਮਾਫੀਆਂ ਮੰਗਦੀ ਸੀ ਕਿ ਸਾਡੀ ਕੁੜੀ ਗਲਤ ਹੈ ਤੇ ਉਸ ਨੂੰ ਮਾਫ ਕਰ ਦਿੱਤਾ ਜਾਵੇ। ਮੁੰਡੇ ਨੇ ਕਿਹਾ ਕਿ ਆਖਿਰਕਾਰ ਤੁਸੀਂ ਕਿਹੜੀਆਂ ਗੱਲਾਂ ਦੀ ਮਾਫੀ ਮੰਗ ਰਹੇ ਹੋ? ਜਵਾਈ ਨੇ ਦੱਸਿਆ ਕਿ ਕਿੰਜ ਉਹਨਾਂ ਦੀ ਧੀ ਦੇ ਨਜਾਇਜ਼ ਸਬੰਧ ਨੇ, ਜਿਸ ਦੇ ਚਲਦੇ ਹੋਏ ਘਰ ਦੇ ਵਿੱਚ ਲੜਾਈ ਝਗੜਾ ਰਹਿੰਦਾ ਹੈ। ਵਿਆਹ ਨੂੰ ਹਲੇ ਛੇ ਮਹੀਨੇ ਦਾ ਸਮਾਂ ਹੀ ਹੋਇਆ ਸੀ ਕਿ ਘਰ ਦੇ ਵਿੱਚ ਝਗੜਾ ਹੋਣਾ ਸ਼ੁਰੂ ਹੋ ਗਿਆ। ਮੁੰਡੇ ਤੇ ਉਸਦੇ ਪਰਿਵਾਰ ਸਮੇਤ ਕੁੜੀ ਦੇ ਪਰਿਵਾਰਿਕ ਜੀਆਂ ਦੇ ਵੱਲੋਂ ਵੀ ਕੋਸ਼ਿਸ਼ ਕੀਤੀ ਗਈ ਕਿ ਸਭ ਕੁਝ ਸੁਲਝਾ ਲਿਆ ਜਾਵੇ, ਪਰ ਇਹ ਮਸਲਾ ਹੋਰ ਉਲਝਦਾ ਹੀ ਗਿਆ। ਇੰਜ ਕਰਦੇ ਕਰਦੇ ਹੀ ਘਰ ਦੇ ਵਿੱਚ ਦੋ ਬੱਚੇ ਵੀ ਪੈਦਾ ਹੋ ਗਏ, ਪਰ ਘਰ ਦਾ ਮਾਹੌਲ ਨਹੀਂ ਬਦਲਿਆ। ਪਤਨੀ ਦੇ ਕਿਸੇ ਹੋਰ ਦੇ ਨਾਲ ਨਾਜਾਇਜ਼ ਸਬੰਧਾਂ ਦਾ ਸ਼ੱਕ ਜਤਾਇਆ ਜਾ ਰਿਹਾ ਹੈ, ਜਿਸ ਦੇ ਚਲਦੇ ਹੋਏ ਪਰਿਵਾਰਕ ਮੈਂਬਰ ਕਹਿੰਦੇ ਨੇ ਕਿ ਸਾਡੇ ਕੋਲ ਆਡੀਓਜ਼ ਵੀ ਪਈਆਂ ਨੇ, ਜਿਨ੍ਹਾਂ ਨੂੰ ਅਸੀਂ ਛੇਤੀ ਹੀ ਸਾਹਮਣੇ ਲੈ ਕੇ ਆਵਾਂਗੇ। ਫਿਲਹਾਲ ਉਹ ਪੁਲਿਸ ਨੂੰ ਦੇ ਦਿੱਤੀਆਂ ਗਈਆਂ ਨੇ। ਬਖਲੌਰ ਦਾ ਰਹਿਣ ਵਾਲਾ ਜਸਵੀਰ ਸਿੰਘ ਵਿਦੇਸ਼ ਦੇ ਵਿੱਚ ਰਹਿ ਕੇ ਆਪਣੇ ਪਰਿਵਾਰਕ ਮੈਂਬਰਾਂ ਦੀ ਆਰਥਿਕ ਹਾਲਤ ਨੂੰ ਸੁਧਾਰਨ ਦੀ ਕੋਸ਼ਿਸ਼ ਦੇ ਵਿੱਚ ਸੀ, ਪਰ ਇੱਥੇ ਰਹਿੰਦੀ ਉਸ ਦੀ ਪਤਨੀ ਨੇ ਪਹਿਲਾਂ ਆਪਣੀ ਸੱਸ ਦੇ ਨਾਲ ਕੁੱਟਮਾਰ ਕੀਤੀ ਅਤੇ ਬਾਅਦ ਦੇ ਵਿੱਚ ਆਪਣੇ ਦਿਓਰ ਅਤੇ ਜੇਠਾਂ ਦੇ ਉੱਪਰ ਵੀ ਉਹ ਇਲਜ਼ਾਮ ਲਗਾਉਂਦੀ ਰਹੀ ਕਿ ਇਹ ਗਲਤ ਕਰਦੇ ਨੇ, ਜਿਸ ਦੇ ਚਲਦੇ ਹੋਏ ਜਸਵੀਰ ਸਿੰਘ ਨੇ ਅਲੱਗਾ ਘਰ ਵੀ ਬਣਾ ਕੇ ਦੇ ਦਿੱਤਾ, ਅਲੱਗ-ਅਲੱਗ ਕਰ ਦਿੱਤਾ ਸਭ ਨੂੰ, ਪਰ ਫਿਰ ਵੀ ਘਰ ਦੇ ਹਾਲਾਤ ਬਦਲੇ ਨਹੀਂ ਅਤੇ ਹੁਣ ਨੌਬਤ ਇਹ ਆ ਚੁੱਕੀ ਸੀ ਕਿ ਬੀਤੇ ਦਿਨੀ ਇਹ ਪਰਿਵਾਰ ਥਾਣਿਆਂ ਦੇ ਚੱਕਰ ਕੱਟ ਰਿਹਾ ਸੀ। ਥਾਣਾ ਮੁਕੰਦਪੁਰ ਦੇ ਵਿੱਚ ਮਾਮਲੇ ਦਰਜ ਕਰਵਾਏ ਗਏ ਕਿ ਕਿੰਜ ਇੱਕ ਨੂੰਹ ਦੇ ਵੱਲੋਂ ਆਪਣੀ ਸੱਸ ਨੂੰ ਕੁੱਟਿਆ ਜਾਂਦਾ ਹੈ, ਘਰ ਦੇ ਵਿੱਚ ਕਲੇਸ਼ ਉਹ ਰੱਖਦੀ ਹੈ ਤੇ ਆਪਣੇ ਪਤੀ ਦੇ ਨਾਲ ਵੀ ਉਹ ਝਗੜਾ ਕਰਦੀ ਸੀ। ਪਰ ਇਹ ਸਾਰੀ ਘਟਨਾ ਤੋਂ ਬਾਅਦ ਪਤਾ ਲੱਗਦਾ ਹੈ ਕਿ ਵਿਦੇਸ਼ ਦੇ ਵਿੱਚ ਰਹਿ ਰਿਹਾ ਇਹ ਮੁੰਡਾ ਇੰਨਾ ਜ਼ਿਆਦਾ ਤੰਗ ਆ ਗਿਆ ਕਿ ਉਸਦੀ ਪਤਨੀ ਨੇ ਉਸਦੀ ਜਾਨ ਲਈ ਇਹ ਇਲਜ਼ਾਮ ਪਰਿਵਾਰਕ ਮੈਂਬਰਾਂ ਦੇ ਵੱਲੋਂ ਲਗਾਏ ਗਏ ਨੇ ਤੇ ਪੂਰੀ ਦੁਖਦ ਘਟਨਾ ਵਾਪਰਨ ਤੋਂ ਬਾਅਦ ਅੱਜ ਪਰਿਵਾਰ ਅੱਖਾਂ ਦੇ ਵਿੱਚ ਹੰਝੂ ਲੈ ਕੇ ਬੈਠਾ ਹੈ ਤੇ ਉਸ ਦਿਨ ਨੂੰ ਕੋਸ ਰਿਹਾ ਹੈ ਜਦੋਂ ਉਹਨਾਂ ਆਪਣੇ ਪੁੱਤ ਦਾ ਵਿਆਹ ਇਸ ਕੁੜੀ ਦੇ ਨਾਲ ਕੀਤਾ ਸੀ।
ਚੰਗਾ ਮੇਰੇ ਤੋਂ ਤਾਂ ਚੋਰੀਆਂ ਕਮਾਉਂਦੇ ਰਹੇ, ਮੈਨੂੰ ਤਾਂ ਦੱਸਿਆ ਵੀ ਨਾ।
ਤਾਂ ਕੀ ਗੱਲ ਹੋਈ ਬੱਚੇ ਨੂੰ ਤੁਹਾਡੇ ਨੂੰ?
ਦਵਾ ਖਾ ਲਈ।
ਉਹਨੇ ਬੰਦਾ ਵਾੜਿਆ ਸੀ, ਉਸ ਬੰਦੇ ਦਾ ਨਾਂ ਪੁੱਛਦਾ ਰਿਹਾ ਮੇਰਾ ਮੁੰਡਾ, ਦੱਸਿਆ ਨਹੀਂ ਉਹਨੇ। ਗ- ਗ- ਮੇਰੀ ਨੂੰਹ ਨੇ ਕਹਿੰਦਾ ਤੂੰ ਮੈਨੂੰ ਵੜਨ ਜੋਗਾ ਬਖਲੌਰ ਨਹੀਂ ਛੱਡਿਆ, ਤੂੰ ਮੈਨੂੰ ਉਸ ਬੰਦੇ ਨੂੰ ਦੱਸ ਕੌਣ ਆ।
ਕਿਸਨੇ ਕਿਸਨੇ?
ਉਹਨੇ ਨੇ ਨਹੀਂ ਦੱਸਿਆ, ਮਾਫੀਆਂ ਮੰਗਦੀ ਰਹੀ, ਕਹਿੰਦੀ ਮੈਨੂੰ ਮਾਫ ਕਰ ਦੇ, ਮੁੜ ਕੇ ਨਹੀਂ ਕਰਦੀ। ਆ ਤਰੱਕੀਆਂ ਖਾ ਗਿਆ।
ਹੁਣ ਤੁਸੀਂ ਚਾਹੁੰਦੇ ਕੀ ਹੋ? ਕੀ ਕੀ
ਚਾਹੁੰਦੇ ਆ ਸਾਨੂੰ ਇਨਸਾਫ ਮਿਲਣਾ ਚਾਹੀਦਾ। ਜਿੱਦਾਂ ਮੇਰੇ ਪੁੱਤ ਨੂੰ ਮਾਰਿਆ, ਉਹ ਵੀ ਏਦਾਂ ਹੀ ਨਾਲੇ ਸਿਵਿਆਂ ਦੇ ਜਾਣੀ ਚਾਹੀਦੀ ਆ। ਉਹ ਮੈਨੂੰ ਮੇਰਾ ਪੁੱਤ ਨਹੀਂ ਉਹ ਲੱਭਣਾ। ਉਹ ਮੈਂ ਤਾਂ ਅੱਠਾਂ ਸਾਲਾਂ ਦਾ ਸੀ ਜਦ ਦਿਹਾੜੀਆਂ ਕਰ ਕਰਕੇ ਪਾਲਿਆ। ਮੇਰਾ ਤਾਂ ਘਰ ਵਾਲਾ ਮੁੱਕ ਗਿਆ ਸੀ। ਚਾਰ ਬੱਚੇ ਮੈਂ ਆਪਣੇ ਬੜੇ ਔਖੇ ਹੋ ਕੇ ਪਾਲੇ।
ਇਹਦੇ ਮੌਤ ਦੇ ਕਾਰਨ ਹੈਗੇ ਉਹਦੇ ਘਰ ਵਾਲੀ ਹੈ ਘਰ, ਉਹਨੂੰ ਹਰ ਟਾਈਮ ਫੋਨ ਦੇ ਉੱਪਰ, ਮੈਸੇਜਾਂ ਦੇ ਉੱਪਰ ਬਹੁਤ ਗਲਤ ਬੋਲਦੀ ਸੀ, ਹਮੇਸ਼ਾ ਟੌਰਚਰ ਕਰਦੀ ਰਹਿੰਦੀ ਸੀ ਬਹੁਤ ਜ਼ਿਆਦਾ। ਉਹ ਇੰਨਾ ਪਰੇਸ਼ਾਨ ਸੀ, ਇੰਨਾ ਦੁਖੀ ਸੀ ਬਹੁਤ ਜ਼ਿਆਦਾ। ਉਹਨੇ ਇਹਨੂੰ ਪਤਾ ਨਹੀਂ ਕੀ ਕਿਹਾ ਫੋਨ 'ਤੇ, ਕੀ ਗੱਲਾਂ ਕੀਤੀਆਂ। ਹਾਂਜੀ, ਰਿਕਾਰਡਿੰਗਾਂ ਸਾਰੀਆਂ ਹੈਗੀਆਂ ਆ। ਉਹ ਉੱਥੇ ਦੀ ਜਿੱਥੇ ਉਹ ਰਹਿੰਦਾ ਸੀ ਉੱਥੇ ਵੀਡੀਓ ਬਣਾਈ ਹੈ ਸਾਰੀ ਹੈਗੀ ਹੈ। ਇਹਨਾਂ ਦਾ ਜੀ ਵਿਆਹ ਤੋਂ ਬਾਅਦ ਛੇ ਮਹੀਨਿਆਂ ਬਾਅਦ ਝਗੜਾ ਚੱਲਣ ਲੱਗ ਗਿਆ, ਚਾਲੂ ਹੋ ਗਿਆ ਜੀ। ਬਸ ਪੰਜ ਸਾਲ ਹੋ ਗਏ ਝਗੜੇ ਦੇ ਵਿੱਚ ਹੀ ਇੱਦਾਂ ਦੀ ਜ਼ਿੰਦਗੀ ਨਿਕਲ ਗਈ ਜੀ।
ਬੱਚੇ
ਇਹਦੇ ਬੱਚੇ ਦੋ ਆ ਜੀ, ਇੱਕ ਕੁੜੀ ਇੱਕ ਮੁੰਡਾ।
ਕਿੰਨੇ ਕੁ ਸਾਲ?
ਮੁੰਡਾ ਹੈਗਾ ਜੀ ਦੋ ਸਾਲ ਦਾ, ਕੁੜੀ ਹੈਗੀ ਹੈ ਚਾਰ ਸਾਲ ਦੀ। ਬਸ ਉਹ ਰਿਲੇਸ਼ਨ ਕਿਸੇ ਹੋਰ ਨਾਲ ਬਣਾ ਕੇ ਰੱਖਦੀ ਸੀ। ਬਸ ਉਹ ਆਜ਼ਾਦੀ ਚਾਹੁੰਦੀ ਸੀ ਵੀ ਮੈਂ ਘਰ ਇਕੱਲੀ ਰਵਾਂ, ਮੈਂ ਇੱਕ ਬਾੜਾ ਦੇ ਇੱਕ ਕੱਢਾਂ, ਇਹ ਹਾਲਾਤ ਸੀ ਉਹਦੇ। ਹਰ ਵੇਲੇ ਜਾਂ ਵੀ ਕਿਸੇ ਚਾਰਾਂ ਭਰਾਵਾਂ ਨੂੰ ਸਾਨੂੰ ਟੌਰਚਰ ਜ਼ਿਆਦਾ ਕਰਦੀ, ਘਰੋਂ ਬਾਹਰ ਕੱਢ ਦਿੰਦੀ ਸੀ। ਕਦੇ ਕਿਸੇ 'ਤੇ ਇਲਜ਼ਾਮ ਲਾਉਂਦੀ ਸੀ, ਕਦੇ ਕਿਸੇ 'ਤੇ ਇਲਜ਼ਾਮ ਲਾਉਂਦੀ ਸੀ। ਮੇਰੇ ਭਰਾ ਨੇ ਇੰਨਾ ਕੀਤਾ ਵੀ ਤਿੰਨਾਂ ਨੂੰ ਬਾਹਰ ਕੱਢ ਲਿਆ, ਜਿਹੜਾ ਵੀ ਮੇਰੇ ਘਰ ਵਾਲੀ ਕਿਸੇ ਨੂੰ ਗਲਤ ਨਾ ਕਹੇ ਮੇਰੇ ਭਰਾਵਾਂ ਨੂੰ। ਇਸ ਕਰਕੇ ਉਹਨੇ ਇੰਨਾ ਟੌਰਚਰ ਕੀਤਾ ਉਹਨੂੰ ਵੀ, ਉਹਨੇ ਆਹ ਹਾਲਤ 'ਤੇ ਆ ਹਾਲਤ 'ਤੇ ਆ ਗਈ। ਉਹਨੇ ਅੱਜ ਸੁਸਾਈਡ ਕਰ ਲਿਆ ਆਪਣੇ ਆਪ ਨੂੰ ਉੱਥੇ ਕੁਵੈਤ ਦੇ ਵਿੱਚ।
ਵੈਸੇ ਗਿਆ
ਕੁਵੈਤ 'ਚ ਸੀ ਜੀ, ਤੇਰਾਂ ਸਾਲ ਤੋਂ ਕੁਵੈਤ ਦੇ ਵਿੱਚ ਹੀ ਸੀ ਉਹ ਜੀ। ਛੁੱਟੀ ਉਹ ਕੱਟ ਗਏ ਨੂੰ ਹੋ ਗਏ ਜੀ ਇੱਕ ਸਾਲ ਅੱਠ ਮਹੀਨੇ ਜੀ। ਇਹ ਅਸੀਂ ਦਰਖਾਸਤਾਂ ਘੱਟੋ ਘੱਟ ਜੀ ਪੰਜ ਦਰਖਾਸਤਾਂ ਦਿੱਤੀਆਂ ਹੋਈਆਂ ਸੀ ਉਹਨੇ।
ਥਾਣੇ ਜਾਂ ਪੰਚਾਇਤਾਂ ਵਿੱਚ
ਅਸੀਂ ਬਸ ਉਹ ਉਹ ਦਰਖਾਸਤ ਦਿੰਦੀ ਸੀ ਸਾਨੂੰ, ਇਹਦੇ ਪੁਲਿਸ ਵਾਲੇ ਇੱਕ ਮਿੰਟ 'ਚ ਚੱਕਣ ਆ ਜਾਂਦੇ ਜਾਂ ਸੱਦਣ ਆ ਜਾਂਦੇ ਸੀ। ਇਹ ਸਾਡੀ ਨਹੀਂ ਸੁਣਾਈ ਸੁਣਦੇ ਸੀ, ਬਸ ਹਰ ਵੇਲੇ ਫੈਸਲਾ ਕਰਕੇ ਸਾਡੇ ਨਾਲ ਤੋਰ ਦਿੰਦੇ ਸੀ ਹਰ ਵੇਲੇ, ਕਿਉਂਕਿ ਮੇਰੀ ਮਾਂ ਇਕੱਲੀ ਸੀ, ਉਹਨੂੰ ਦਬਾਉਂਦੇ ਸੀ ਸਾਰੇ ਪਾਸੇ, ਕਿਉਂਕਿ ਮਾਂ ਮੇਰੀ ਇਕੱਲੀ ਹੈਗੀ ਸੀ। ਉਹ ਡਰਾਉਂਦੇ ਸੀ, ਧਮਕਾਉਂਦੇ ਸੀ, ਬਸ ਇਹਨੂੰ ਭੇਜ ਦਿੰਦੇ ਸੀ। ਉਹ ਆਉਂਦੀ ਸੀ, ਇਹਨੂੰ ਮਾਰਦੀ ਸੀ ਮੇਰੀ ਮਾਂ ਨੂੰ। ਅਸੀਂ ਉਹਨੂੰ ਉਹਨਾਂ ਨੂੰ ਦਰਖਾਸਤਾਂ ਤੋਂ ਦਿੱਤੀਆਂ ਆ ਇਹ ਮੁਕੰਦਪੁਰ ਥਾਣੇ 'ਚ, ਹਜੇ ਤੱਕ ਉਹਨੇ ਕੋਈ ਸੁਣਵਾਈ ਨਹੀਂ ਕੀਤੀ ਹੈਗੀ, ਨਾ ਉਹਨੇ ਕੁਛ ਕਦਮ ਚੁੱਕਿਆ ਹੈਗਾ ਆ। ਅਤੇ ਉਹਨੇ ਪਹਿਲਾਂ ਦੇਖ ਲਓ, ਉਹਨੇ ਪਹਿਲਾਂ ਜਿਹੜਾ ਲੜਾਈ ਝਗੜੇ ਹੁੰਦੇ ਦਰਖਾਸਤ ਦਿੰਦੇ, ਸਾਨੂੰ ਤਾਂ ਇੱਕ ਮਿੰਟ ਚੱਕਣ ਆ ਜਾਂਦੇ ਸੀ, ਪਰ ਅਸੀਂ ਦਰਖਾਸਤ ਦਿੱਤੀ, ਸਾਡਾ ਮੁੰਡਾ ਮਰ ਗਿਆ, ਇਹਨੇ ਇੱਕ ਵਾਰੀ ਐਕਸ਼ਨ ਨਹੀਂ ਲਿਆ ਉਹਨਾਂ 'ਤੇ।
ਕੀ ਮੰਗ ਕਰਦੇ ਹੋ?
ਸਾਨੂੰ ਬਸ ਇਨਸਾਫ ਚਾਹੀਦਾ ਆ। ਮਾਂ ਦਾ ਪੁੱਤ ਨਹੀਂ ਆਉਣਾ, ਸਾਡਾ ਭਰਾ ਨਹੀਂ ਆਉਣਾ ਮੁੜ ਕੇ।
ਚਾਹੁੰਦੇ ਕੀ ਹੋ?
ਬਸ ਸਾਨੂੰ ਇਨਸਾਫ ਚਾਹੀਦਾ ਵਾ ਵੀ ਕਿਸੇ ਵੀ ਤਰ੍ਹਾਂ ਸਾਨੂੰ ਇਨਸਾਫ ਮਿਲੇ ਬਸ ਸਾਡੇ ਭਰਾ ਦੀ ਆਤਮਾ ਨੂੰ।
ਨਹੀਂ, ਇਨਸਾਫ 'ਚ ਕੀ ਚਾਹੁੰਦੇ ਹੋ? ਮਤਲਬ ਉਹਨਾਂ ਤੇ ਕੋਈ ਕਾਰਵਾਈ
ਇਹਨਾਂ ਦੇ ਪਰਚਾ ਹੋਵੇ ਜੀ, ਪਰਚਾ ਹੋਵੇ ਇਹਨਾਂ ਦੇ, ਯਾਨੀ ਕਿ ਇਹਨਾਂ ਨੂੰ ਸਾਡੇ ਟੱਬਰ ਨੂੰ ਫੜਿਆ ਜਾਵੇ, ਚੱਕਿਆ ਜਾਵੇ, ਜਿਹੜੀ ਕਿ ਮੇਰੇ ਭਰਾ ਦੀ ਆਤਮਾ ਨੂੰ ਸ਼ਾਂਤੀ ਮਿਲੇ।